ਸਾਖੀ ਅਜਮਾਲ ਦੀ। ਇੱਕ ਸਮੇਂ ਦੀ ਗੱਲ ਹੈ, ਅਜਾਮਲ ਨਾਂ ਦਾ ਇੱਕ ਮੁੰਡਾ ਸੀ, ਜਿਸ ਦਾ ਪਿਤਾ ਰਾਜੇ ਦਾ ਪੰਡਿਤ ਸੀ। ਪਿਤਾ ਨੇ ਅਜਾਮਲ ਨੂੰ ਪਹਾੜ ਵੱਲ ਸਥਿਤ ਗੁਰੂ ਜੀ ਦੇ ਆਸ਼ਰਮ ਵਿੱਚ ਵਿੱਦਿਆ ਪ੍ਰਾਪਤ ਕਰਨ ਲਈ ਭੇਜਿਆ। ਗੁਰੂ ਜੀ ਨੇ ਉਸ ਨੂੰ ਪਹਿਲੇ ਦਿਨ ਹੀ ਸਖਤ ਹਦਾਇਤ ਦਿੱਤੀ ਸੀ ਕਿ ਉਹ ਪੜ੍ਹਨ ਆਉਂਦੇ ਜਾਂਦੇ ਸਮੇਂ ਸ਼ਹਿਰ ਦੇ ਅੰਦਰਲੇ ਰਸਤੇ ਦੀ ਵਰਤੋਂ ਨਾ ਕਰੇ ਅਤੇ ਹਮੇਸ਼ਾ ਬਾਹਰਲੇ ਲੰਬੇ ਰਸਤੇ, ਜਿਸ ਨਾਲ ਲਗਭਗ ਢਾਈ ਮੀਲ ਦਾ ਵਾਧੂ ਸਫ਼ਰ ਕਰਨਾ ਪੈਂਦਾ ਸੀ, ਉੱਥੋਂ ਹੀ ਜਾਵੇ। ਅਜਾਮਲ ਨੇ ਲੰਮੇ ਸਮੇਂ ਤੱਕ ਗੁਰੂ ਜੀ ਦੇ ਹੁਕਮ ਦੀ ਪਾਲਣਾ ਕੀਤੀ ਅਤੇ ਬਹੁਤ ਸਾਰੇ ਵੇਦਾਂ, ਸ਼ਾਸਤਰਾਂ ਅਤੇ ਧਰਮ ਗ੍ਰੰਥਾਂ ਦਾ ਅਧਿਐਨ ਕੀਤਾ। ਪਰ ਇੱਕ ਦਿਨ ਉਸਨੇ ਆਪਣੇ ਗੁਰੂ ਜੀ ਦੇ ਕਹੇ ਨੂੰ ਅਣਗੌਲਿਆ ਕਰਦਿਆਂ ਸ਼ਹਿਰ ਦੇ ਵਿਚਕਾਰਲੇ ਰਸਤੇ ਤੋਂ ਜਾਣਾ ਸ਼ੁਰੂ ਕਰ ਦਿੱਤਾ। ਇਸ ਰਸਤੇ ਤੇ ਵੇਸਾਵਾਂ ਦੇ ਘਰ ਸਨ। ਪਹਿਲੇ ਹੀ ਦਿਨ ਇੱਕ ਸੁੰਦਰ ਵੇਸਵਾ ਨੇ ਆਪਣੀ ਖਿੱਚ ਤੇ ਚੰਚਲਤਾ ਨਾਲ ਅਜਾਮਲ ਦੀ ਜਵਾਨੀ ਨੂੰ ਆਪਣੇ ਮੋਹ ਜਾਲ ਵਿੱਚ ਫਸਾ ਲਿਆ। ਅਜਾਮਲ ਪੂਰੀ ਤਰ੍ਹਾਂ ਉਸ ਵੇਸਵਾ ਦਾ ਹੋ ਕੇ ਰਹਿ ਗਿਆ ਅਤੇ ਗੁਰੂ ਦੇ ਆਸ਼ਰਮ ਜਾਣਾ ਛੱਡ ਦਿੱਤਾ। ਭਾਵੇਂ ਉਸ ਦਾ ਵਿਆਹ ਹੋਇਆ ਸੀ, ਪਰ ਵੇਸਵਾ ਦੇ ਮੋਹ ਨੇ ਉਸ ਨੂੰ ਸਾਰੇ ਵਾਅਦੇ ਭੁਲਾ ਦਿੱਤੇ। ਰਾਜੇ ਨੂੰ ਜਦੋਂ ਅਜਾਮਲ ਦੇ ਵੇਸਵਾਗੀ ਹੋਣ ਦੀ ਖਬਰ ਮਿਲੀ ਤਾਂ ਉਸਨੇ ਅਜਾਮਲ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਕੋਈ ਫਾਇਦਾ ਨਹੀਂ ਹੋਇਆ। ਅਖੀਰ ਰਾਜੇ ਨੇ ਅਜਾਮਲ ਦੀ ਸਾਰੀ ਜਾਇਦਾਦ ਉਸ ਦੀ ਪਤਨੀ ਨੂੰ ਦੇ ਕੇ ਅਜਾਮਲ ਅਤੇ ਵੇਸਵਾ ਨੂੰ ਸ਼ਹਿਰੋਂ ਬਾਹਰ ਕੱਢ ਦਿੱਤਾ। ਉਹ ਦੋਵੇਂ ਜੰਗਲ ਵਿੱਚ ਇੱਕ ਝੌਂਪੜੀ ਬਣਾ ਕੇ ਰਹਿਣ ਲੱਗੇ। ਪੇਟ ਭਰਨ ਲਈ ਅਜਾਮਲ ਨੇ ਪੰਛੀਆਂ ਦਾ ਸ਼ਿਕਾਰ ਕਰਨਾ ਸ਼ੁਰੂ ਕਰ ਦਿੱਤਾ, ਜਿਸ ਕਾਰਨ ਉਹ ਇਲਾਕੇ ਵਿੱਚ ਅਜਾਮਲ ਪਾਪੀ ਵਜੋਂ ਜਾਣਿਆ ਜਾਣ ਲੱਗਾ। ਸਮੇਂ ਦੇ ਨਾਲ ਉਹਨਾਂ ਦੇ ਘਰ ਛੇ ਪੁੱਤਰ ਹੋਏ ਅਤੇ ਅਜਾਮਲ ਸਾਰਾ ਦਿਨ ਸ਼ਿਕਾਰ ਕਰਕੇ ਪਰਿਵਾਰ ਦਾ ਪੇਟ ਭਰਦਾ। ਸੰਤਾਂ ਦਾ ਮਿਲਾਪ ਅਤੇ ਮੁਕਤੀ। ਇੱਕ ਸਰਦ ਰੁੱਤ ਦੀ ਬਰਸਾਤ ਵਾਲੀ ਸ਼ਾਮ ਨੂੰ ਜਦੋਂ ਅਜਾਮਲ ਘਰ ਨਹੀਂ ਸੀ, ਦੋ ਸਾਧੂ ਉਹਨਾਂ ਦੀ ਝੌਂਪੜੀ ਕੋਲ ਆਏ। ਵੇਸਵਾ ਨੇ ਉਹਨਾਂ ਦਾ ਆਦਰ ਸਤਿਕਾਰ ਕੀਤਾ ਅਤੇ ਉਹਨਾਂ ਨੂੰ ਨਾਲ ਵਾਲੀ ਝੌਂਪੜੀ ਵਿੱਚ ਠਹਿਰਾਇਆ। ਗਰਮ ਪਾਣੀ ਨਾਲ ਉਹਨਾਂ ਦੇ ਹੱਥ ਪੈਰ ਧੁਆਏ। ਜਦੋਂ ਅਜਾਮਲ ਵਾਪਸ ਆਇਆ ਤਾਂ ਵੇਸਵਾ ਨੇ ਉਸ ਨੂੰ ਕਿਹਾ ਕਿ ਅੱਜ ਘਰ ਵਿੱਚ ਮਾਸ ਨਹੀਂ ਰਿੰਨ੍ਹਣਾ, ਸਗੋਂ ਲਿਆਂਦੇ ਪੰਛੀ ਕਿਸੇ ਹੋਰ ਨੂੰ ਦੇ ਦੇਵੇ, ਕਿਉਂਕਿ ਸੰਤ ਆਏ ਹਨ। ਅਜਾਮਲ ਨੇ ਗੱਲ ਮੰਨ ਲਈ, ਹੱਥ ਪੈਰ ਧੋ ਕੇ ਸੰਤਾਂ ਦੇ ਚਰਨਾਂ ਤੇ ਡਿੱਗ ਪਿਆ ਅਤੇ ਰੋ ਰੋ ਕੇ ਆਪਣੇ ਗੁਨਾਹ ਦੀ ਮਾਫੀ ਮੰਗਣ ਲੱਗਾ। ਉਹਨਾਂ ਨੇ ਸੰਤਾਂ ਨੂੰ ਭੁੱਜੇ ਹੋਏ ਛੋਲੇ ਖੁਆ ਕੇ ਆਰਾਮ ਕਰਨ ਲਈ ਕਿਹਾ। ਅਗਲੇ ਦਿਨ ਅਜਾਮਲ ਨੇ ਆਪਣੀ ਸਾਰੀ ਕਹਾਣੀ ਸੰਤਾਂ ਨੂੰ ਸੁਣਾਈ ਅਤੇ ਜੀਵਨ ਦੇ ਉਧਾਰ ਲਈ ਬੇਨਤੀ ਕੀਤੀ।
ਸੰਤ ਜੋ ਉਹਨਾਂ ਦੇ ਘਰ ਰਾਤ ਕੱਟ ਚੁੱਕੇ ਸਨ, ਉਸ ਤੇ ਕਿਰਪਾ ਕਰਨੀ ਚਾਹੁੰਦੇ ਸਨ। ਚੱਲਣ ਤੋਂ ਪਹਿਲਾਂ ਸੰਤਾਂ ਨੇ ਅਜਾਮਲ ਨੂੰ ਸਮਝਾਇਆ ਕਿ ਉਹ ਉਹਨਾਂ ਦੇ ਘਰ ਜੋ ਅਗਲਾ ਪੁੱਤਰ ਪੈਦਾ ਹੋਵੇਗਾ, ਉਸ ਦਾ ਨਾਮ ਨਰੈਣ ਰੱਖਿਆ ਜਾਵੇ। ਸਮਾਂ ਆਉਣ ਤੇ ਪੁੱਤਰ ਦਾ ਜਨਮ ਹੋਇਆ ਅਤੇ ਉਸ ਦਾ ਨਾਮ ਨਰੈਣ ਰੱਖਿਆ ਗਿਆ। ਅਜਾਮਲ ਅਤੇ ਵੇਸਵਾ ਹਰ ਸਮੇਂ ਉਸ ਪੁੱਤਰ ਨਾਲ ਪਿਆਰ ਕਰਦੇ ਰਹਿੰਦੇ। ਅੰਤ ਸਮਾਂ ਅਤੇ ਬੈਕੁੰਠ ਦੀ ਪ੍ਰਾਪਤੀ। ਜਦੋਂ ਅਜਾਮਲ ਦਾ ਅੰਤ ਸਮਾਂ ਆਇਆ ਅਤੇ ਜਮਦੂਤ ਉਸ ਦੀ ਜਿੰਦ ਕੱਢਣ ਲਈ ਆਏ, ਤਾਂ ਡਰਿਆ ਹੋਇਆ ਅਜਾਮਲ ਆਪਣੇ ਪੁੱਤਰ ਨੂੰ ਆਵਾਜ਼ਾਂ ਮਾਰਨ ਲੱਗਾ, ਪੁੱਤਰ ਨਰਾਇਣ, ਮੈਨੂੰ ਇਨ੍ਹਾਂ ਜਮਦੂਤਾਂ ਤੋਂ ਬਚਾ ਲੈ। ਨਰਾਇਣ ਪਰਮਾਤਮਾ ਦਾ ਨਾਮ ਸ਼ਬਦ ਸੁਣਦਿਆਂ ਹੀ ਜਮਦੂਤ ਡਰ ਗਏ। ਉਸੇ ਵੇਲੇ ਰਾਮਗਣ ਆ ਗਏ ਅਤੇ ਅਜਾਮਲ ਦੀ ਜੀਵ ਆਤਮਾ ਨੂੰ ਲੈਣ ਲਈ ਇੱਕ ਵਿਮਾਨ ਵਿੱਚ ਸਫ਼ਰ ਕਰ ਲਿਆ। ਜਮਦੂਤ ਨੇ ਵਿਰੋਧ ਕੀਤਾ ਕਿ ਇਹ ਤਾਂ ਬਹੁਤ ਵੱਡਾ ਪਾਪੀ ਹੈ, ਤੁਸੀਂ ਇਸ ਨੂੰ ਕਿੱਥੇ ਲਿਜਾ ਰਹੇ ਹੋ? ਤਾਂ ਰਾਮਗਣਾਂ ਨੇ ਉੱਤਰ ਦਿੱਤਾ ਕਿ ਭਾਵੇਂ ਇਹ ਪਾਪੀ ਸੀ, ਪਰ ਅੰਤ ਸਮੇਂ ਇਸ ਨੇ ਪ੍ਰਭੂ ਦੇ ਨਾਮ ਨਰੈਣ ਨੂੰ ਪੁਕਾਰਿਆ ਹੈ, ਇਸ ਲਈ ਹੁਣ ਇਹ ਸਾਡੇ ਨਾਲ ਬੈਕੁੰਠ ਧਾਮ ਜਾ ਰਿਹਾ ਹੈ। ਇਸ ਤਰ੍ਹਾਂ ਭਾਵੇਂ ਅਜਾਮਲ ਨੇ ਪੁੱਤਰ ਦੇ ਮੋਹ ਵਿੱਚ ਹੀ ਪ੍ਰਭੂ ਦਾ ਨਾਮ ਲਿਆ, ਪਰ ਸੰਤਾਂ ਦੇ ਬਚਨ ਦੀ ਮਹਿਮਾ ਅਤੇ ਨਾਮ ਦੇ ਪ੍ਰਾਪਤ ਕਾਰਨ ਉਹ ਜਮਦੂਤਾਂ ਦੇ ਦੇਸ਼ ਜਾਣ ਦੀ ਬਜਾਏ ਮੁਕਤੀ ਨੂੰ ਪ੍ਰਾਪਤ ਹੋ ਗਿਆ ਅਤੇ ਬੈਕੁੰਠ ਦਾ ਵਾਸੀ ਬਣਿਆ। ਇਸ ਬਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਭਾਈ ਗੁਰਦਾਸ ਜੀ ਦੀ ਬਾਣੀ ਵਿੱਚ ਵੀ ਕਥਨ ਮਿਲਦੇ ਹਨ।